ਕਿ ਸਮੂਹ ਨਗਰ ਨਿਵਾਸੀਆਂ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਗੁਰਦੁਆਰਾ ਸਾਹਿਬ ਵਿਖੇ ਜੋ ਨਵੀਂ ਇਮਾਰਤ ਬਣ ਰਹੀ ਹੈ, ਇਹ ਦਾ ਨਿਰਮਾਣ ਹੁੰਦਾ ਹੈ।
ਸਹੀ ਗੱਲ ਹੈ, ਸੱਚ ਹੈ, ਸੱਚ।
ਸਾਡੇ ਨਗਰ ਨੂੰ ਬਹੁਤ ਹੀ ਵੱਡਾ ਮਾਣ।
ਧੰਨ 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 ਚਵਰ ਛਤਰ ਤਖਤ ਦੇ ਮਾਲਕ ਜਾਗਤ ਜੋਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ ਸਮੂਹ ਸੰਗਤ ਦੀ ਅਰਦਾਸ ਹੈ। ਆਪ ਨੇ ਮਹਾਨ ਕਿਰਪਾ ਕੀਤੀ ਹੈ। ਸੱਚੇ ਪਾਤਸ਼ਾਹ ਜੀਓ, ਸਮੂਹ ਸੰਗਤ ਪਿੰਡ ਲਹਿੜੀਆਂ ਗੁਰਦੁਆਰਾ ਸਾਹਿਬ ਦੀ ਸੱਚੇ ਪਾਤਸ਼ਾਹ ਜੀਓ ਨਵੀਂ ਇਮਾਰਤ ਦਾ ਆਰੰਭ ਕਰਨ ਲੱਗੇ ਨੇ। ਆਪ ਨੇ ਕਿਰਪਾ ਕਰਨੀ, ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਾਵਨ ਤਖਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਗੁਰੂ ਰੂਪ ਪੰਜ ਪਿਆਰੇ ਸੱਚੇ ਪਾਤਸ਼ਾਹ ਜੀਓ ਆਏ ਨੇ। ਸਤਿਗੁਰੂ ਜੀਓ, ਗੁਰੂ ਕੀ ਸੰਗਤ ਹਾਜ਼ਰ ਹੈ, ਖਾਲਸਾ ਪੰਥ ਹਾਜ਼ਰ ਹੈ। ਆਪ ਨੇ ਕਿਰਪਾ ਕਰਨੀ, ਰਹਿਮਤ ਕਰਨੀ। ਗੁਰਦੁਆਰੇ ਹੋਏ ਸੋਝੀ ਪਾਏ। ਆਪ ਨੇ ਕਿਰਪਾ ਕਰਨੀ, ਰਹਿਮਤ ਕਰਨੀ। ਸੱਚੇ ਪਾਤਸ਼ਾਹ, ਸੁੰਦਰ ਸੋਹਣੀ ਇਮਾਰਤ ਬਣੇ। ਉਸ ਇਮਾਰਤ ਦੇ ਅੰਦਰ ਸੱਚੇ ਪਾਤਸ਼ਾਹ ਜੀ ਆਪ ਜੀ ਦਾ ਪਾਵਨ ਸਰੂਪ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਪ੍ਰਕਾਸ਼ਮਾਨ ਹੋਵੋ ਅਤੇ ਗੁਰੂ ਕੀ ਸੰਗਤ ਆਪ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਪ ਜੀ ਦੀ ਪਾਵਨ ਬਾਣੀ ਦੇ ਨਾਲ ਜੁੜੇ। ਸੱਚੇ ਪਾਤਸ਼ਾਹ ਜੀਓ, ਗੁਰਦੁਆਰਾ ਸਾਹਿਬ ਦੀ ਇਮਾਰਤ ਆਰੰਭ ਕਰਨ ਤੋਂ ਪਹਿਲਾਂ ਆਪ ਜੀ ਦੀ ਬਾਣੀ ਦਾ ਆਸਰਾ ਲੈ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਨੇ। ਬਾਣੀ ਦਾ ਪਾਠ ਕਰਦੇ ਹਾਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣੀ, ਅੱਗੇ ਵਾਸਤੇ ਸਮਰੱਥ ਬਖਸ਼ਣੀ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਦਰ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਸਤਿਗੁਰੂ ਜੀ ਉਹ ਇਲਾਹੀ ਹੁਕਮਨਾਮੇ ਬਖਸ਼ ਕੇ ਗੁਰੂ ਰੂਪ ਪੰਜ ਪਿਆਰੇ ਸਾਹਿਬਾਨ ਨੂੰ ਸੱਚੇ ਪਾਤਸ਼ਾਹ ਜੀ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਆਰੰਭ ਕਰਨ ਦੀ ਆਗਿਆ ਬਲ ਉਦਮ ਬਖਸ਼ੋ ਜੀ। ਭਾਗਾਂ ਵਾਲੀ ਗੱਲ ਹੈ, ਇਸ ਨਗਰ ਦੀ ਸੰਗਤ ਨੇ ਚੰਗਾ ਉਪਰਾਲਾ, ਸੋਹਣਾ ਉਪਰਾਲਾ ਕੀਤਾ ਹੈ। ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣਾਉਣ ਲੱਗੇ ਨੇ। ਦੇਖੋ, ਹਰ ਸਿੱਖ ਨੂੰ ਗੁਰੂ ਨੇ ਆਖਿਆ ਦਸਵੰਧ ਕੱਢੇ, ਤੇ ਉਹ ਜਿਹੜਾ ਦਸਵੰਧ ਆ ਉਹਨੂੰ ਧਰਮ ਅਰਥ ਕਾਰਜਾਂ ਦੇ ਉੱਤੇ ਤੇ ਗਰੀਬ ਲੋੜਵੰਦ ਆਪਣੇ ਵੀਰਾਂ ਭੈਣਾਂ ਪਰਿਵਾਰਾਂ ਦੇ ਉੱਤੇ ਉਹਨੂੰ ਵਰਤਿਆ ਜਾਂਦਾ। ਹੁਣ ਇੱਥੇ ਧਰਮ ਅਰਥ ਕਾਰਜ ਸ਼ੁਰੂ ਹੋ ਰਹੇ ਨੇ। ਇਸ ਕਰਕੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਜਿੰਨਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਯੋਗਦਾਨ ਪਾਓਗੇ, ਗੁਰੂ ਨੇ ਕਈ ਗੁਣਾ ਫਿਰ ਆਪਾਂ ਨੂੰ ਦੇਣਾ ਹੈ, ਕਈ ਗੁਣਾ। ਇਸ ਕਰਕੇ ਆਪਾਂ ਨੂੰ ਵੱਧ ਤੋਂ ਵੱਧ ਯੋਗਦਾਨ ਪਾਉਣਾ ਹੈ। ਵਧੀਆ ਗੁਰੂ ਸਾਹਿਬ ਜੀ ਦਾ ਸ਼ਾਨਦਾਰ ਗੁਰਦੁਆਰਾ ਸਾਹਿਬ ਬਣੇ ਔਰ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਤਿਆਰ ਹੋਵੇ ਤੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਉੱਥੇ ਆਇਆ ਕਰੀਏ, ਬੈਠੀਏ। ਹੁਣ ਵੀ ਬੈਠੋ, ਆ ਸੋਹਣੀ ਤੁਹਾਡਾ ਪ੍ਰਬੰਧ ਹੈ ਇੱਥੇ। ਔਰ ਜਦੋਂ ਗੁਰਦੁਆਰਾ ਸਾਹਿਬ ਬਣ ਰਿਹਾ ਹੋਵੇ, ਇੱਕ ਤਾਂ ਮਾਇਆ ਦੇ ਨਾਲ ਮਦਦ ਹੈ, ਤਾਂ ਦੂਜਾ ਸੇਵਾ। ਸੇਵਾ ਆਪਾਂ ਕੋਈ ਵੀ ਕਰ ਸਕਦੇ ਹਾਂ, ਸੇਵਾ ਭਾਗਾਂ ਵਾਲਿਆਂ ਨੂੰ ਮਿਲਦੀ ਆ। ਇਸ ਕਰਕੇ ਆਪਾਂ ਯੋਗਦਾਨ ਪਾਉਣਾ, ਪ੍ਰੇਮ ਪਿਆਰ ਮੁਹੱਬਤ ਨਗਰ ਦੇ ਵਿੱਚ ਰੱਖ ਕੇ ਇਹ ਜਿਹੜੇ ਕਾਰਜ ਨੇ, ਵੇਖੋ ਕਾਰਜ ਕਰਨ ਵਾਲਾ ਗੁਰੂ ਹੈ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਇਹ ਕਾਰਜ ਗੁਰੂ ਨੇ ਆਪੇ ਪੂਰੇ ਕਰਨੇ ਨੇ, ਆਪਾਂ ਨੂੰ ਉਦਮ ਵੀ ਗੁਰੂ ਨੇ ਦਿੱਤਾ ਹੈ। ਆ ਮਾਵਾਂ ਭੈਣਾਂ ਬੀਬੀਆਂ ਬੈਠੀਆਂ ਵਾ, ਆਪਾਂ ਸਾਰਿਆਂ ਨੇ ਇੱਥੇ ਇਹ ਗੱਲ ਮੈਂ ਹੁਣੇ ਜਾ ਕੇ ਆਇਆ ਤੇਲੰਗਾਨਾ, ਉੱਥੇ ਗਾਚੂ ਬਾਈ ਟਾਂਡਾ ਇੱਕ ਪਿੰਡ ਆ ਵਣਜਾਰੇ ਸਿੱਖਾਂ ਦਾ, ਬੜੇ ਉਹ ਗੁਰੂ ਦੇ ਨਾਲ ਜੁੜੇ ਨੇ। ਉੱਥੇ ਸਮਾਗਮ ਸੀ ਤੇ ਮੈਂ ਸਵੇਰ ਤੋਂ ਹੀ ਵੇਖਿਆ ਮਾਈਆਂ ਭੈਣਾਂ ਭਾਈ ਬੱਚੇ ਉਹ ਸੇਵਾ ਦੇ ਵਿੱਚ ਲੱਗ ਗਏ ਔਰ ਸ਼ਾਮ ਤੱਕ ਉਹਨਾਂ ਨੇ ਬੜਾ ਸੋਹਣਾ ਲੰਗਰ ਤਿਆਰ ਕੀਤਾ।
ਬੜਾ ਉਹਨਾਂ ਨੇ ਸੇਵਾ ਕੀਤੀ। ਸਾਡੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਥੋੜਾ ਥੋੜਾ ਹੁਣ ਇੱਥੇ ਇਹ ਹੋ ਗਿਆ ਕਿ ਜੇ ਗੁਰੂ ਕਾ ਲੰਗਰ ਵੀ ਪੱਕਣਾ ਹੈ ਤਾਂ ਕਈ ਵਾਰੀ ਸਾਨੂੰ ਬੰਦੇ ਜਿਹੜੇ ਨੇ ਉਹ ਪੈਸਿਆਂ ਤੇ ਲਿਆਉਣੇ ਪੈਂਦੇ ਨੇ। ਪ੍ਰਸ਼ਾਦਿਆਂ ਦੀ ਸੇਵਾ ਬੀਬੀਆਂ ਨੂੰ ਕਰਨੀ ਚਾਹੀਦੀ ਹੈ, ਸਬਜ਼ੀ ਭਾਜੀ ਭਾਈਆਂ ਨੂੰ ਵੀ ਬਣਾਉਣੀ ਚਾਹੀਦੀ, ਵਰਤਾਉਣੀ ਚਾਹੀਦੀ ਆ। ਇਹਦੇ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਆ, ਇਹਦੇ ਵਿੱਚ ਆਪਾਂ ਨੂੰ ਯੋਗਦਾਨ ਇਸੇ ਤਰ੍ਹਾਂ ਪਾਉਣਾ ਚਾਹੀਦਾ ਹੈ। ਸੇਵਾ ਕਰਦਿਆਂ ਸਾਡੇ ਅੰਦਰ ਨਿਮਰਤਾ ਵੀ ਹੁੰਦੀ ਹੈ, ਸਾਨੂੰ ਗੁਰੂ ਦੀ ਬਖਸ਼ਿਸ਼, ਗੁਰੂ ਦੀ ਰਹਿਮਤ ਵੀ ਨਾਲ ਹੀ ਮਿਲਦੀ ਆ। ਸਾਡੇ ਬੱਚਿਆਂ ਨੂੰ ਗੁਰੂ ਫਿਰ ਤਰੱਕੀਆਂ ਦਿੰਦਾ ਵਾ, ਤੇ ਜੇ ਬੱਚਿਆਂ ਨੂੰ ਵੀ ਆਪਾਂ ਨਾਲ ਸੇਵਾ ਦੇ ਜੋੜੀਏ, ਬੱਚੇ ਗੁਰੂ ਨਾਲ ਜੁੜੇ ਰਹਿੰਦੇ ਆ, ਧਰਮ ਦੇ ਨਾਲ ਜੁੜੇ ਰਹਿੰਦੇ ਆ, ਮਾੜੀਆਂ ਅਲਾਮਤਾਂ ਤੋਂ ਬਚ ਜਾਂਦੇ ਆ। ਇਹ ਗੁਰਦੁਆਰੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਰਾਹੀਂ ਰੱਬ ਦੇ ਨਾਲ ਜੁੜਨ ਦੇ ਲਈ ਨੇ। ਤੋ ਆਪਾਂ ਗੁਰਦੁਆਰੇ ਵੀ ਬਣਾਈਏ ਤੇ ਗੁਰੂ ਵਾਲੇ ਵੀ ਬਣੀਏ।